ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਪਾਲਕ ਦਾ ਸਾਗ। ਤੇ ਇੱਥੇ ਆਪਾਂ ਪਾਲਕ ਚੁਣ ਕੇ ਤੇ ਇਹਨੂੰ ਆਪਾਂ ਧੋ ਕੇ ਰੱਖ ਲਿਆ ਸੀ। ਤੇ ਪਾਲਕ ਦੇ ਵਿੱਚ ਪਾਵਾਂਗੇ ਆਪਾਂ ਦਾਲ। ਤੇ ਇੱਥੇ 1 ਕੱਪ ਮੈਂ ਚਣਿਆਂ ਦੀ ਦਾਲ ਲਈ ਸੀ ਤੇ ਚਣਿਆਂ ਦੀ ਦਾਲ ਨੂੰ ਆਪਾਂ ਭਿਓ ਕੇ ਰੱਖ ਦੇਵਾਂਗੇ ਹੁਣ ਤੇ ਸਾਗ ਨੂੰ ਆਪਾਂ ਕੱਟ ਦੇਵਾਂਗੇ। ਦਾਲ 'ਚ ਅਸੀਂ ਪਾਣੀ ਪਾ ਦਿੱਤਾ ਤੇ ਦਾਲ ਫੁੱਲ ਜੇਗੀ, ਬਾਅਦ 'ਚ ਆਪਾਂ ਦਾਲ ਨੂੰ ਧੋ ਦੇਵਾਂਗੇ। ਹੁਣ ਆਪਾਂ ਪਾਲਕ ਨੂੰ ਕੱਟ ਦੇਵਾਂਗੇ ਤੇ ਪਾਲਕ ਨੂੰ ਆਪਾਂ ਕਰਦ ਦੇ ਨਾਲ ਹੀ ਕੱਟ ਦੇਵਾਂਗੇ। ਤੇ ਇਸ ਤਰ੍ਹਾਂ ਆਪਾਂ ਬਰੀਕ ਬਰੀਕ ਪਾਲਕ ਨੂੰ ਕੱਟ ਕੇ ਤਿਆਰ ਕਰ ਲਵਾਂਗੇ। ਤੇ ਇਹ ਗਰਮੀਆਂ ਦਾ ਸਾਗ ਬਣਾ ਕੇ ਤਿਆਰ ਕਰਾਂਗੇ ਆਪਾਂ ਪਾਲਕ ਦੇ ਵਿੱਚ ਦਾਲ ਪਾ ਕੇ। ਇਸ ਤਰ੍ਹਾਂ ਦਾ ਆਪਾਂ ਬਰੀਕ ਬਰੀਕ ਸਾਰਾ ਸਾਗ ਕੱਟ ਕੇ ਤਿਆਰ ਕਰ ਲਵਾਂਗੇ। ਸਾਗ ਨੂੰ ਆਪਾਂ ਕੱਟ ਲਿਆ ਸੀ ਸਾਰਾ ਤੇ ਹੁਣ ਆਪਾਂ ਕੁੱਕਰ ਦੇ ਵਿੱਚ ਸਾਗ ਨੂੰ ਬਣਾਵਾਂਗੇ। ਇੰਡਕਸ਼ਨ ਤੇ ਆਪਾਂ ਕੁੱਕਰ ਦੇ ਵਿੱਚ ਪਾਣੀ ਗਰਮ ਹੋਣ ਲਈ ਰੱਖ ਦਿੱਤਾ ਸੀ ਤੇ ਪਾਲਕ ਨੂੰ ਪਾ ਦੇਵਾਂਗੇ ਆਪਾਂ। ਇੱਥੇ ਮੈਂ ਪਾਇਆ ਸੀ 1 ਲੀਟਰ ਕੁ ਪਾਣੀ ਪਾਤਾ ਸੀ, ਪਾਣੀ ਗਰਮ ਹੋ ਗਿਆ ਤੇ ਹੁਣ ਆਪਾਂ ਸਾਗ ਨੂੰ ਪਾ ਦੇਵਾਂਗੇ। ਸਾਗ ਨੂੰ ਆਪਾਂ ਸਾਰਾ ਸਾਗ ਪਾ ਦਿੱਤਾ ਸੀ ਤੇ ਹੁਣ ਆਪਾਂ ਇਹਨੂੰ ਸਾਗ ਦਾਲ ਨੂੰ ਉਦੋਂ ਪਾਵਾਂਗੇ ਜਦੋਂ ਸਾਗ ਥੋੜਾ ਜਿਹਾ ਰਿੱਝ ਕੇ ਠਾਂ ਹੋ ਜਾਏਗਾ, ਫਿਰ ਦਾਲ ਪਾ ਦੇਵਾਂਗੇ ਆਪਾਂ। ਸਾਗ ਨੂੰ 5-7 ਮਿੰਟ ਹੋ ਗਏ ਸੀ ਰਿੱਝਦਿਆਂ ਨੂੰ, ਸਾਗ ਕਾਫੀ ਜ਼ਿਆਦਾ ਠਾਂ ਹੋ ਗਿਆ ਸੀ ਤੇ ਹੁਣ ਆਪਾਂ ਇਹਦੇ ਵਿੱਚ ਦਾਲ ਪਾ ਦੇਵਾਂਗੇ। ਨਾਲ ਹੀ ਆਪਾਂ ਨਮਕ ਪਾ ਦਾਂਗੇ। ਨਮਕ ਪਾ ਦਈਏ ਪਹਿਲੇ ਤਾਂ ਸਾਗ ਜਲਦੀ ਬਣ ਜਾਂਦਾ ਹੈ। 2 ਚਮਚੇ ਆਪਾਂ ਨਮਕ ਪਾ ਦਿੱਤਾ ਸੀ ਤੇ ਇੱਥੇ ਹਰੀਆਂ ਮਿਰਚਾਂ ਮੈਂ ਕੁੱਟ ਲਈਆਂ ਸੀ, ਹਰੀਆਂ ਮਿਰਚਾਂ ਪਾ ਦੇਵਾਂਗੇ। ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰ ਦੇਵਾਂਗੇ, ਦਾਲ ਪਾ ਕੇ, ਮਿਰਚ ਪਾ ਕੇ। ਤੇ ਹਾਲੀ ਆਪਾਂ ਕੁੱਕਰ ਨੂੰ ਢੱਕਣ ਬੰਦ ਕਰਕੇ ਨਹੀਂ ਪਕਾਉਣਾ, ਹਾਲੀ ਥੋੜੀ ਦੇਰ ਵਾਸਤੇ ਆਪਾਂ ਸਾਗ ਨੂੰ ਹਾਲੀ ਇਸ ਤਰ੍ਹਾਂ ਹੀ ਪਕਾਵਾਂਗੇ, ਅੱਧਾ ਕੁ ਢੱਕਣ ਦੇ ਕੇ। ਤੇ ਆਪਾਂ ਲਾਗੇ ਖੜੇ ਹੋ ਕੇ ਇਹ ਸਾਗ ਪਕਾਵਾਂਗੇ ਕਿ ਸਾਗ ਉਬਲ ਨਾ ਜਾਵੇ ਵੀ। ਸਾਗ ਰਿੱਝ ਪੈ ਗਿਆ। ਹੁਣ ਆਪਾਂ ਇੱਕ ਵਾਰੀ ਇਹਨੂੰ ਇਹਦੇ ਵਿੱਚ ਆਪਾਂ ਡੰਡੀ ਲਾ ਕੇ ਤੇ ਇਹਨੂੰ ਕੁੱਕਰ ਨੂੰ ਹੁਣ ਬੰਦ ਕਰ ਦੇਵਾਂਗੇ।
ਕੁੱਕਰ ਨੂੰ ਬੰਦ ਕਰਕੇ ਹੁਣ ਆਪਾਂ ਇਹਨੂੰ ਅੱਧਾ ਘੰਟੇ ਵਾਸਤੇ ਆਪਾਂ ਰਿੱਝਣ ਦੇਵਾਂਗੇ। 5-7 ਵਿਸਲਾਂ ਆਉਣਗੀਆਂ, ਫੇਰ ਆਪਾਂ ਖੋਲ੍ਹ ਕੇ ਦੇਖਾਂਗੇ। ਅੱਧੇ ਘੰਟੇ ਤੋਂ ਵੀ ਜ਼ਿਆਦਾ ਟਾਈਮ ਹੋ ਗਿਆ ਸੀ ਤੇ ਕੁੱਕਰ ਨੂੰ ਆਪਾਂ ਹੁਣ ਖੋਲ੍ਹ ਕੇ ਦੇਖ ਲਵਾਂਗੇ। ਸਟੀਮ ਨਿਕਲ ਗਈ ਹੋਈ ਹੈ। ਤੇ ਆਹ ਦੇਖੋ, ਸਾਗ ਬਣ ਕੇ ਰੈਡੀ ਹੈ। ਤੇ ਸਾਗ ਨੂੰ ਹੁਣ ਆਪਾਂ ਇਹਨੂੰ ਘੋਟ ਲਵਾਂਗੇ। ਸਾਗ ਐ ਪੂਰੇ ਤਰੀਕੇ ਨਾਲ ਘੁੱਟ ਕੇ ਗਲ ਗਿਆ ਸਾਗ। ਸਾਗ ਵਿੱਚ ਆਪਾਂ ਕਣਕ ਦਾ ਆਟਾ ਪਾ ਕੇ ਤੇ ਇਹਨੂੰ ਆਪਾਂ ਘੋਟਾਂਗੇ। 2 ਚਮਚ ਇੱਥੇ ਮੈਂ ਪਹਿਲੇ ਕਣਕ ਦਾ ਆਟਾ ਪਾਤਾ ਸੀ ਤੇ ਹੁਣ ਆਪਾਂ ਇਹਨੂੰ ਘੋਟ ਲਵਾਂਗੇ। 2 ਚਮਚੇ ਇੱਕ ਆਪਾਂ ਆਟੇ ਦੇ ਹੋਰ ਪਾ ਦੇਵਾਂਗੇ। 4 ਚਮਚ ਅਸੀਂ ਆਟੇ ਦੇ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਹੁਣ ਆਪਾਂ ਇਹਨੂੰ ਘੋਟਾਂਗੇ। ਸਾਗ ਦੇ ਵਿੱਚ ਮੈਂ ਥੋੜ੍ਹਾ ਜਿਹਾ ਅੱਲਣ ਹੋਰ ਪਾ ਕੇ ਤੇ ਇਹਨੂੰ ਘੋਟਿਆ ਸੀ। ਸਾਗ ਕਿੰਨਾ ਵਧੀਆ ਐ ਘੁਲ ਕੇ ਘੋਟਿਆ ਗਿਆ, ਬਹੁਤ ਵਧੀਆ ਬਰੀਕ ਬਰੀਕ ਘੋਟਿਆ ਗਿਆ ਜੀ। ਗੈਸ ਉੱਪਰ ਆਪਾਂ ਕੜਾਹੀ ਰੱਖ ਲਈ, ਹੁਣ ਸਾਗ ਨੂੰ ਤੜਕਾ ਲਾਵਾਂਗੇ ਤੇ ਇੱਥੇ ਆਪਾਂ ਘਿਓ ਪਾ ਦੇਵਾਂਗੇ। ਘਿਓ ਨੂੰ ਗਰਮ ਹੋਣ ਦੇਵਾਂਗੇ। ਇੱਥੇ ਆਪਾਂ ਤੜਕੇ ਦਾ ਸਮਾਨ ਲੈ ਲਿਆ ਸੀ, ਪਿਆਜ਼, ਟਮਾਟਰ, ਅਦਰਕ ਤੇ ਲਸਣ। ਤੇ ਹੁਣ ਆਪਾਂ ਇਹਨਾਂ ਨੂੰ ਪਾ ਦੇਵਾਂਗੇ ਲਸਣ ਨੂੰ, ਨਾਲ ਹੀ ਵਿੱਚ ਨਾਲ ਹੀ ਅਦਰਕ ਪਾ ਦੇਵਾਂਗੇ। ਅਦਰਕ ਲਸਣ ਬਰਾਊਨ ਹੋ ਗਿਆ, ਹੁਣ ਪਿਆਜ਼ ਪਾ ਦੇਵਾਂਗੇ ਆਪਾਂ। ਪਿਆਜ਼ਾਂ ਨੂੰ ਬਰਾਊਨ ਜਿਹਾ ਕਰ ਲਵਾਂਗੇ। ਦੋ ਹਰੀਆਂ ਮਿਰਚਾਂ ਕੱਟੀਆਂ ਸੀ, ਹਰੀਆਂ ਮਿਰਚਾਂ ਪਾ ਦੇਵਾਂਗੇ। ਮਿਕਸ ਕਰ ਦੇਵਾਂਗੇ। ਇੱਥੇ ਚਮਚਾ ਕੁ ਲਈਆਂ ਸੀ ਮੈਂ ਲਾਲ ਮਿਰਚ ਕੁੱਟੀਆਂ, ਇਹਨਾਂ ਨੂੰ ਮਿਕਸ ਕਰ ਦੇਵਾਂਗੇ ਪਿਆਜ਼ਾਂ ਦੇ ਨਾਲ। ਟਮਾਟਰ ਪਾ ਦੇਵਾਂਗੇ। ਜੇ ਤੁਹਾਨੂੰ ਸਾਗ ਵਿੱਚ ਟਮਾਟਰ ਪਸੰਦ ਹੈ ਤਾਂ ਤੁਸੀਂ ਪਾ ਸਕਦੇ ਜੇ, ਤੇ ਤੁਸੀਂ ਸਕਿਪ ਕਰ ਸਕਦੇ ਜੇ। ਤੜਕਾ ਭੁੰਨ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਸਾਗ ਪਾ ਦੇਵਾਂਗੇ।
ਸਾਗ ਪਾ ਕੇ ਮਿਕਸ ਕਰ ਦੇਵਾਂਗੇ। ਸਾਗ ਆਪਾਂ ਜਿੰਨੀ ਲੋੜ ਸੀ ਆਪਾਂ ਓਨਾ ਸਾਗ ਤੜਕਿਆ, ਬਾਕੀ ਦਾ ਸਾਗ ਆਪਾਂ ਬਾਅਦ 'ਚ ਤੜਕ ਲਾਂਗੇ ਜਦੋਂ ਆਪਾਂ ਫਿਰ ਦੁਬਾਰੇ ਜ਼ਰੂਰਤ ਪਏਗੀ। ਤੇ 3-4 ਮਿੰਟ ਵਾਸਤੇ ਆਪਾਂ ਹੁਣ ਫੇਰ ਸੇਕ ਦਵਾ ਦੇਵਾਂਗੇ। ਸਾਗ ਨੂੰ ਆਪਾਂ ਢੱਕ ਕੇ ਪਕਾਇਆ ਸੀ 3-4 ਮਿੰਟ ਵਾਸਤੇ ਤੇ ਸਾਗ ਬਣ ਕੇ ਰੈਡੀ ਆ। ਤੇ ਜੇ ਤੁਹਾਨੂੰ ਮੇਰੇ ਸਾਗ ਦਾ ਤਰੀਕਾ ਵਧੀਆ ਲੱਗਾ ਤੇ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਜੀ। ਸਾਗ ਵਿੱਚ ਆਪਾਂ ਹੁਣ ਦੇਸੀ ਘਿਓ ਪਾ ਦੇਵਾਂਗੇ। ਦੇਸੀ ਘਿਓ ਪਾ ਕੇ ਆਪਾਂ ਹੁਣ ਇਹਨੂੰ ਮਿਕਸ ਕਰ ਦੇਵਾਂਗੇ ਸਾਗ ਨੂੰ। ਸਾਗ ਬਣਾਉਣ ਦਾ ਤਰੀਕਾ ਵਧੀਆ ਲੱਗਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।